ਤੁਸੀਂ ਮਹਿਸੂਸ ਕੀਤਾ ਹੈ ਕਿ ਕਾਮਯਾਬੀ ਹੱਥਾਂ ਚੋਂ ਖਿਸਕ ਜਾਂਦੀ ਹੈ, ਦੇਖਦੇ ਦੇਖਦੇ ਕੰਮ ਹੱਥੋਂ ਨਿਕਲ ਜਾਂਦਾ ਹੈ, ਫਿਰ ਉਹੀ ਸਟਰਗਲ, ਉਹੀ ਭੱਜ ਦੌੜ ਤੇ ਫਿਰ ਉਹੀ ਐਂਡਿੰਗ, ਤੇ ਪੱਲੇ ਕੀ ਪਿਆ? ਨਿਰਾਸ਼ਾ। ਇਹ ਅਸਲ ਵਿੱਚ ਬੈਡ ਲੱਕ ਨਹੀਂ ਹੈ, ਇਹ ਇੱਕ ਪੈਟਰਨ ਹੈ ਜਿਸ ਨੂੰ ਤੁਸੀਂ ਫਾਲੋ ਕਰ ਰਹੇ ਹੋ। ਤੁਹਾਡਾ ਦਿਮਾਗ ਰਿਪੀਟ ਕਰ ਰਿਹਾ ਹੈ, ਵਾਰ-ਵਾਰ ਰਿਪੀਟ ਕਰਦਾ ਹੈ ਜੋ ਤੁਸੀਂ ਉਸ ਨੂੰ ਫੀਡ ਦਿੰਦੇ ਰਹੇ। ਦਿਮਾਗ ਤੇ ਸਰੀਰ, ਇੱਥੋਂ ਤੱਕ ਕਿ ਤੁਹਾਡਾ ਆਲਾ ਦੁਆਲਾ ਬਸ ਇੱਕ ਹੀ ਪੈਟਰਨ ਨੂੰ ਫਾਲੋ ਕਰ ਰਹੇ ਨੇ। ਬਹੁਤੀ ਵਾਰ ਇਹ ਆਦਤ ਸਾਡੇ DNA ਤੱਕ ਹੌਲੀ-ਹੌਲੀ ਪਹੁੰਚ ਜਾਂਦੀ ਹੈ। ਜੇ ਇੱਕ ਵਾਰ ਵੀਜ਼ਾ ਰਿਫਿਊਜ਼ ਹੋ ਗਿਆ ਤਾਂ ਪੈਟਰਨ ਅੱਗੇ ਵੀ ਚੱਲੇਗਾ, ਦੂਜੀ ਵਾਰ, ਤੀਸਰੀ ਵਾਰ ਰਿਫਿਊਜ਼ ਹੋਏਗਾ। ਬਹੁਤੀ ਵਾਰ ਪਤਾ ਹੁੰਦਾ ਕਿ ਕੰਮ ਨਹੀਂ ਬਣ ਰਿਹਾ, ਪਰ ਫਿਰ ਵੀ ਅਸੀਂ ਅੱਧੇ ਕੁ ਮਨ ਦੇ ਨਾਲ ਕਦੀ ਕਿਸੇ ਕੰਮ ਲਈ, ਕਦੀ ਕਿਸੇ ਕੰਮ ਲਈ ਟਰਾਈ ਕਰਦੇ ਹਾਂ। ਇਸ ਪੈਟਰਨ ਨੂੰ ਅਸੀਂ ਬ੍ਰੇਕ ਨਹੀਂ ਕਰਦੇ। ਇਸੇ ਤਰ੍ਹਾਂ ਕਾਮਯਾਬੀ ਵੀ ਇੱਕ ਪੈਟਰਨ ਬਣਾ ਲੈਂਦੀ ਹੈ। ਇੱਕ ਕਾਮਯਾਬੀ ਤੋਂ ਬਾਅਦ ਦੂਸਰੀ, ਫਿਰ ਤੀਸਰੀ, ਫਿਰ ਚੌਥੀ, ਫਿਰ ਪੰਜਵੀਂ, ਲਗਾਤਾਰ ਇੱਕ ਲੰਬਾ ਪੈਟਰਨ ਕਾਮਯਾਬ ਹੋਣ ਦਾ ਵੀ ਚੱਲਦਾ ਹੈ। ਕੁਝ ਲੋਕ ਭਾਵੇਂ ਮਾੜੇ ਕੰਮ ਵੀ ਕਰੀ ਜਾਣ, ਪਰ ਫਿਰ ਵੀ ਉਹਨਾਂ ਦੀ ਕਾਮਯਾਬੀ ਦਾ ਪੈਟਰਨ ਕਾਫੀ ਲੰਬੇ ਸਮੇਂ ਤੱਕ ਚੱਲਦਾ ਰਹਿੰਦਾ ਹੈ। ਚਲੋ ਖੈਰ, ਆਪਾਂ ਹੁਣ ਜੌਬ ਵਾਲਿਆਂ ਦੀ ਗੱਲ ਕਰਦੇ ਹਾਂ। ਜਿਵੇਂ ਕੋਈ ਸਰਕਾਰੀ ਜੌਬ ਵਾਲੇ ਆ, ਉਹ ਬਸ ਇੱਕੋ ਪੈਟਰਨ ਤਨਖਾਹ ਤੇ ਟਿਕੇ ਹੁੰਦੇ ਆ। ਉਸ ਪੈਟਰਨ ਨੂੰ ਉਹ ਬ੍ਰੇਕ ਨਹੀਂ ਕਰਦੇ ਤੇ ਨਾ ਹੀ ਕੋਈ ਰਿਸਕ ਲੈਂਦੇ ਨੇ। ਆਮ ਬੰਦਾ ਜਿਹੜਾ ਉਹ ਫੇਲ ਹੁੰਦਾ ਹੁੰਦਾ, ਬਹੁਤੀ ਵਾਰ ਬੰਦਾ ਫੇਲੀਅਰ ਦੇ ਮੂਡ ਦੇ ਵਿੱਚ, ਮਾਹੌਲ ਦੇ ਵਿੱਚ ਸਟਕ ਹੋ ਕੇ ਰਹਿ ਜਾਂਦਾ ਹੈ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਕੁਝ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਗਰੀਬ ਹੀ ਰਹਿੰਦੇ ਨੇ। ਅਸਲ ਵਿੱਚ ਉਹ ਅਸਫਲਤਾ ਦੇ ਪੈਟਰਨ ਦੇ ਵਿੱਚ ਸਟਕ ਹੋ ਚੁੱਕੇ ਹੁੰਦੇ ਨੇ। ਉਸ ਪੈਟਰਨ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕਰਦੇ, ਕਦੇ ਵੀ ਨਹੀਂ ਸੋਚਦੇ ਕਿ ਇਸ ਦੇ ਵਿੱਚੋਂ ਬਾਹਰ ਕਿਵੇਂ ਨਿਕਲਿਆ ਜਾਵੇ। ਹੁਣ ਸਵਾਲ ਇਹ ਹੈ ਕਿ ਜੋ ਕੰਮ ਜਾਂ ਕਾਰੋਬਾਰ ਜਾਂ ਇਲਾਕਾ, ਕੋਈ ਜੌਬ ਜਾਂ ਏਰੀਆ ਜੇਕਰ ਘਾਟੇ ਦੇ ਵੱਲ ਲੈ ਕੇ ਜਾ ਰਿਹਾ, ਤਾਂ ਫਿਰ ਲੋਕ ਉਸ ਨੂੰ ਛੱਡਦੇ ਕਿਉਂ ਨਹੀਂ? ਤਾਂ ਇਸ ਦਾ ਕਾਰਨ ਹੈ ਕਿ ਦਿਮਾਗ ਸਾਡਾ, ਦਿਮਾਗ ਸਾਨੂੰ ਲਗਾਤਾਰ ਗਾਈਡ ਕਰਦਾ, ਪਰ ਬਹੁਤੀ ਥਾਂ ਤੇ ਇਹ ਸਾਨੂੰ ਗਲਤ ਪੈਟਰਨ ਫੜ ਕੇ ਦੇ ਦਿੰਦਾ, ਜਿਵੇਂ ਗਲਤ ਆਦਤਾਂ, ਗਲਤ ਰਸਤੇ ਫੜ ਕੇ ਦੇ ਦਿੰਦਾ। ਅਸਲ ਵਿੱਚ ਦਿਮਾਗ ਸਾਡੇ ਤੋਂ ਪੁੱਛੇ ਬਿਨਾਂ ਆਪਣੇ ਆਪ ਸਾਡੀ ਐਨਰਜੀ ਬਚਾਉਂਦਾ ਹੁੰਦਾ। ਐਨਰਜੀ ਬਚਾਉਂਦਾ ਬਚਾਉਂਦਾ ਸਾਨੂੰ ਬਹੁਤੇ ਕੰਮ ਰਿਪੀਟ ਕਰਨ ਦੀ ਆਦਤ ਵਿੱਚ ਲੈ ਜਾਂਦਾ। ਸਾਨੂੰ ਨਹੀਂ ਪਤਾ ਲੱਗ ਰਿਹਾ ਹੁੰਦਾ, ਸਾਨੂੰ ਇੱਕੋ ਰਸਤੇ ਤੇ ਇੱਕੋ ਰਫ਼ਤਾਰ ਤੇ ਰੋਜ਼ਾਨਾ ਲੰਘਣਾ ਆਸਾਨ ਲੱਗ ਰਿਹਾ ਹੁੰਦਾ, ਪਰ ਦਿਮਾਗ ਸਾਡੀ ਐਨਰਜੀ ਬਚਾ ਰਿਹਾ ਹੁੰਦਾ। ਬਚੀ ਹੋਈ ਐਨਰਜੀ ਤੇ ਸਮਾਂ ਦਿਮਾਗ ਨੇ ਖੁਦ ਵਰਤਣਾ ਹੁੰਦਾ। ਜਦੋਂ ਅਸੀਂ ਆਸਾਨ ਰਾਹਾਂ ਦੇ ਆਦੀ ਹੋ ਜਾਂਦੇ ਹਾਂ, ਆਸਾਨ ਕੰਮਾਂ ਦੇ ਆਦੀ ਹੋ ਜਾਂਦੇ ਹਾਂ, ਤਾਂ ਨਵੀਂ ਡਿਵੈਲਪਮੈਂਟ ਤੋਂ ਅਸੀਂ ਕਿਨਾਰਾ ਕਰਨ ਲੱਗਦੇ ਹਾਂ, ਅਸੀਂ ਬਹਾਨੇ ਬਣਾਉਣ ਲੱਗਦੇ ਹਾਂ, ਨਵੀਂ ਡਿਵੈਲਪਮੈਂਟ ਨੂੰ ਅਸੀਂ ਨਕਾਰਦੇ ਹਾਂ। ਬਹੁਤੀ ਵਾਰ ਸਾਡੀ ਗਰੀਬੀ ਦੇ ਪ੍ਰਤੀ ਸ਼ਿਕਾਇਤ ਵੀ ਹੌਲੀ ਹੌਲੀ ਘਟਣ ਲੱਗਦੀ ਹੈ, ਯਾਨੀ ਕਿ ਅਸੀਂ ਹਾਲਾਤਾਂ ਦੇ ਵਿੱਚ ਸਟਕ ਹੋ ਕੇ ਰਹਿ ਜਾਂਦੇ ਹਾਂ। ਪਰ ਅਸਫਲਤਾਵਾਂ ਤੇ ਦੁੱਖਾਂ ਤੇ ਕਲੇਸ਼ ਦੇ ਪੈਟਰਨ ਨੂੰ ਤੋੜਿਆ ਜਾ ਸਕਦਾ ਹੈ।
ਆਪਣੇ ਕੰਫਰਟ ਜ਼ੋਨ ਦੇ ਵਿੱਚੋਂ ਬਾਹਰ ਨਿਕਲਣਾ ਪੈਂਦਾ ਹੈ, ਦਿਮਾਗ ਨੂੰ ਰੀਪ੍ਰੋਗਰਾਮ ਕਰਨਾ ਪੈਂਦਾ ਹੈ, ਆਪਣਾ ਆਲਾ ਦੁਆਲਾ, ਇੱਥੋਂ ਤੱਕ ਕਿ ਲੋਕੇਸ਼ਨ ਵੀ ਚੇਂਜ ਕਰਨੀ ਪੈਂਦੀ ਹੈ। ਜਦ ਅਸਫਲਤਾ ਦੇ ਪੈਟਰਨ ਨੂੰ ਬ੍ਰੇਕ ਕਰੋਗੇ ਤਾਂ ਨਵੇਂ ਰਾਹ ਆਪਣੇ ਆਪ ਖੁੱਲ੍ਹ ਜਾਣਗੇ। ਕਾਮਯਾਬੀ ਦਾ ਸਫ਼ਰ ਬੰਦੇ ਦੇ ਅੰਦਰੋਂ ਸ਼ੁਰੂ ਹੁੰਦਾ ਹੈ ਤੇ ਇਹ ਬਚ ਕੇ ਜੇਕਰ ਲਗਾਤਾਰ ਚੱਲੀਏ ਤਾਂ ਕਾਮਯਾਬੀ ਦਾ ਇਹ ਪੈਟਰਨ ਜਲਦੀ ਹੀ ਲੰਬੇ ਸਫ਼ਰ ਤੇ ਸ਼ੁਰੂ ਹੋ ਜਾਂਦਾ ਹੈ, ਰੁਕਦਾ ਨਹੀਂ। ਬਸ ਜੇ ਇਮਾਨਦਾਰੀ ਤੇ ਕਾਮਯਾਬੀ ਨੂੰ ਆਪਣੀ ਆਦਤ ਬਣਾ ਲਈਏ ਤਾਂ ਉਹ ਕਾਮਯਾਬੀ ਫਿਰ ਸਾਡੇ DNA 'ਚ ਚਲੀ ਜਾਂਦੀ ਹੈ, ਫਿਰ ਉਹ ਕਾਮਯਾਬੀ ਕਈ ਪੀੜ੍ਹੀਆਂ ਤੱਕ ਚੱਲਦੀ ਜਾਂਦੀ ਹੈ।